ਆਸ਼ਾ ਦੇਵੀ ਦਰਬਾਰ ਤੇ ਏਕਤਾ ਲਹਿਰ ਦੀ ਟੀਮ ਮੌਜੂਦ ਆ। ਅੱਜ ਮਹਾਮਾਈ ਦਾ ਜਾਗਰਣ ਹੋ ਰਿਹਾ, ਵਿਸ਼ਾਲ ਜਾਗਰਣ ਹੋ ਰਿਹਾ ਵਾ। ਅੱਜ ਮੰਗਲਵਾਰ ਮਹਾਮਾਈ ਦਾ ਆਸ਼ਾ ਦੇਵੀ ਮੰਦਿਰ ਤੇ ਪਹੁੰਚੇ ਆ, ਜਾਗਰਣ ਹੋ ਰਿਹਾ। ਤੁਹਾਨੂੰ ਮਹਾਮਾਈ ਦੇ ਅੰਦਰ ਆਸ਼ਾ ਦੇਵੀ ਦੇ ਦਰਸ਼ਨ ਵੀ ਕਰਾਵਾਂਗੇ ਔਰ ਜਾਗਰਣ ਵੀ ਦਿਖਾਵਾਂਗੇ। ਆਓ ਤੁਹਾਨੂੰ ਲੈ ਚੱਲਦੇ ਆ ਭਵਨ ਦੇ ਅੰਦਰ ਏਕਤਾ ਲਹਿਰ ਦੀ ਟੀਮ ਦੇ ਨਾਲ।
ਓਏ ਹੋਏ ਹੋਏ, ਕਾਲੀ ਕਮਲੀ ਵਾਲਾ ਮੇਰਾ ਯਾਰ ਹੈ, ਮੇਰੇ ਮਨ ਦਾ ਮੋਹਨ ਤੂੰ ਦਿਲਦਾਰ ਹੈ। ਓਏ ਹੋਏ ਹੋਏ, ਕਾਲੀ ਕਮਲੀ ਵਾਲਾ ਮੇਰਾ ਯਾਰ ਹੈ। ਉਹ ਇਹਦੀ ਵਜ੍ਹਾ ਕਿਤੇ ਵੀ ਖਰਚ ਹੋ ਗਈ। ਜਗ੍ਹਾ ਵਿੱਚ ਇਸ ਲਈ ਆ ਕੇ ਬੈਠੇ ਹੋ ਕਿ ਮਹਾਰਾਣੀ ਨੂੰ ਤੁਸੀਂ ਪਿਆਰ ਕਰਦੇ ਹੋ ਜ਼ਰੂਰ। ਪ੍ਰਭੂ ਮੂਰਤੀ ਆਏ ਹੈ ਦਰ ਪੇ ਲਾਲ। ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ। ਜੈਕਾਰਾ ਆਸ਼ਾ ਦੇਵੀ ਮਾਈ ਦਾ।
ਸੱਚੇ ਦਰਬਾਰ ਕੀ।
ਮਾਂ ਦੇ ਕੋਲੋਂ ਮੰਗਣ ਕਿਹੜਾ ਕਿਹੜਾ ਆਇਆ, ਜਰਾ ਹੱਥ ਉੱਪਰ ਕਰਕੇ ਦੱਸਿਓ। ਹੁਣੀ ਪਤਾ। ਹੋਰ ਕੀ ਮੰਗਣਾ ਤੇਰੇ ਕੋਲੋਂ, ਚੱਲ ਮੇਰੇ ਨਾਲ ਤੈਨੂੰ ਲੈਣ ਆਇਆ, ਚੱਲ ਮੇਰੇ ਨਾਲ ਤੈਨੂੰ ਲੈਣ ਆਇਆ। ਵਾਏ ਦਿਲ ਦੀਆਂ ਗੱਲਾਂ ਤੈਨੂੰ ਕਹਿਣ ਆਇਆ। ਘਟਾਓ।
ਤੇਰੇ ਹੱਥ ਉੱਪਰ ਕਰਕੇ ਭੈਣ ਜੀ ਬਜਾਓ ਤਾਲੀ। ਉਹ ਚੱਲ ਮੇਰੇ ਨਾਲ, ਤੈਨੂੰ ਲੈਣ ਆਏ ਆ। ਤੂੰ ਹੀ ਉਡੀਕਦੇ ਨੇ ਲਾਲ ਤੇਰੇ ਦਾਤੀਏ, ਤੇਰੇ ਚਰਨਾਂ ਦੇ ਵਿੱਚ ਮੈਂ ਬਹਿਣ ਆਇਆ, ਤੇਰੇ ਚਰਨਾਂ ਦੇ ਵਿੱਚ ਮੈਂ।
ਮਾਂ ਆਸ਼ਾ ਦੇਵੀ ਦਰਬਾਰ ਦੇ ਦਰਸ਼ਨ ਕਰਵਾ ਰਹੇ ਆ। ਏਕਤਾ ਲਹਿਰ ਦੀ ਟੀਮ ਇਸ ਵਕਤ ਮਾਂ ਆਸ਼ਾ ਦੇਵੀ ਦਰਬਾਰ ਤੇ ਮੌਜੂਦ ਆ। ਦਰਸ਼ਨ ਕਰਨੇ ਸਾਰਿਆਂ ਨੇ ਮਾਂ ਆਸ਼ਾ ਦੇਵੀ ਦੇ। ਘਰ ਬੈਠੇ ਦਰਸ਼ਨ ਕਰੋ, ਮਾਂ ਆਸ਼ਾ ਦੇਵੀ ਦੇ ਦਰਸ਼ਨ ਕਰਾਉਣ ਜਾ ਰਹੇ ਆ। ਪੁਜਾਰੀ ਸਾਡੇ ਨਾਲ ਗੱਲਬਾਤ ਕਰਨਗੇ ਥੋੜੀ ਜਿਹੀ। ਅੱਜ ਮੇਲਾ ਆ। ਜੈ ਮਾਤਾ ਦੀ ਜੀ,
हाँ जी, जय माता की, जय माता। आज बड़ी खुशी की बात है कि माता आशा देवी का इकतालीसवां जागरण है। हरि बोल राम बोल। नौजवान सभा नकोदर की तरफ से सारी संगत, सारे पंजाब, सारे देशवासियों ने बहुत बहुत बधाई।
ਜੈ ਮਾਤਾ ਦੀ। ਤੋ ਇਹ ਸੀ ਜੀ ਪੰਡਤ ਜੀ।
ਮਾਂ ਸ਼ੇਰਾਂ ਵਾਲੀ ਦਾ।
ਲੱਗਾ ਰਹਿਣ, ਲੱਗਾ ਰਹਿਣ, ਲੱਗਾ ਰਹਿਣ। ਜੈਕਾਰਾ ਆਸ਼ਾ ਦੇਵੀ ਦਾ, ਜੈਕਾਰਾ ਸਾਰਿਆਂ ਭਗਤਾਂ ਦਾ। ਹਰੀ ਬੋਲ ਨੌਜਵਾਨ ਬੋਲ ਸਭਾ ਵੱਲੋਂ ਨਕੋਦਰ ਵੱਲੋਂ ਜਿਹੜਾ ਇਕਤਾਲੀਵਾਂ ਵਾਰਸ਼ਿਕ ਜਾਗਰਣ ਹੋ ਰਿਹਾ, ਉਸ ਜਾਗਰਣ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ। ਨੌਜਵਾਨ ਸਭਾ ਦੇ ਮੈਂਬਰ ਸਾਡੇ ਨਾਲ ਮੌਜੂਦ ਆ, ਜਿਹੜੇ ਬਹੁਤ ਪੁਰਾਣੇ ਗੱਲਬਾਤ ਕਰਦੇ ਆ। ਕੀ ਨਾਂ ਸਰ ਤੁਹਾਡਾ
ਸੁਭਾਸ਼ ਚੰਦਰ ਟੰਡਨ।
ਜੀ? ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਜੁੜਿਆਂ ਨੂੰ?
ਸੱਠ ਸਾਲ।
ਸੱਠ ਸਾਲ ਹੋ ਗਏ ਜੀ।
ਸੱਠ।
ਸੱਠ ਸਾਲ ਹਨਾ?
ਸੱਠ।
ਸੱਠ ਸੱਠ ਹੀ ਮੈਂ ਬੋਲ ਰਿਹਾ ਜੀ।
ਹਾਂ ਹਾਂ, ਇਕਤਾਲੀ ਸਾਲ ਇਹ ਲਗਾਤਾਰ ਜਾਗਰਣ ਹੁੰਦਾ ਰਿਹਾ।
ਸੱਠ ਸਾਲ ਹੋ ਗਏ ਆ। ਇਕਤਾਲੀ ਸਾਲ ਵਾ, ਇਹ ਇਕਤਾਲੀਵਾਂ ਜਾਗਰਣ ਆ ਯਾਨੀ ਕਹਿਣ ਦਾ ਮਤਲਬ।
ਹਾਂ, ਇਕਤਾਲੀਵਾਂ ਜਾਗਰਣ ਆ। ਪਹਿਲਾਂ ਉੱਦਾਂ ਹੀ ਆਉਂਦੇ ਸੀ, ਮੱਥਾ ਟੇਕ ਕੇ ਜਾਂਦੇ ਸੀ।
ਹਾਂ
ਜਾਣੀ ਇੱਥੇ ਕੋਈ ਨਹੀਂ ਸੀ ਰਾਤ ਰਹਿੰਦਾ।
ਜੀ
ਇੱਥੇ ਜੰਗਲ ਸੀ, ਜੰਗਲ ਦੇ ਵਿੱਚ ਕੋਈ ਰਾਤ ਨਹੀਂ ਸੀ ਰਹਿੰਦਾ।
ਜੀ
ਇੱਥੇ ਮਹਾਮਾਈ ਦਾ ਸ਼ੇਰ ਆਉਂਦਾ ਰੋਜ਼, ਅੱਜ ਵੀ ਆਇਆ, ਪਤਾ ਨਹੀਂ ਕਿਹੜੇ ਰੂਪ 'ਚ ਆਉਂਦਾ, ਉਹ ਮੱਥਾ ਟੇਕ ਕੇ ਜਾਂਦਾ ਰੋਜ਼।
ਜੀ। ਅੱਛਾ ਜੀ। ਹਾਂ ਹਾਂ। ਹੂੰ ਹੂੰ
ਇੱਥੇ ਦੀ ਜਿਹੜੀ ਪਰੰਪਰਾ ਅਸੀਂ ਸੁਣੀ ਆ, ਇੱਥੇ ਹੀ ਖੋਜ ਕੱਢੀ ਆ ਵੀ ਕਿਸ ਤਰ੍ਹਾਂ ਇਹ ਮੰਦਿਰ ਬਣਿਆ, ਔਰ ਪਾਂਡਵਾਂ ਦੇ ਵੇਲੇ ਦਾ ਮੰਦਿਰ ਆ ਇਹ।
ਜੀ ਜੀ
ਇਹ ਪਿੰਡੀਆਂ ਜਿਹੜੀਆਂ, ਇਹ ਸੇਠ ਹੁਕਮ ਚੰਦ ਨੇ ਬੰਬੇ ਵਾਲੇ ਨੇ ਬਣਾਇਆ।
ਜੀ।
ਪੈਂਤੀ ਸਾਲ ਉਹਦੇ ਸ਼ਾਦੀ ਨੂੰ ਹੋਏ ਸੀ, ਉਹਦੇ ਕੋਈ ਔਲਾਦ ਨਹੀਂ ਸੀ, ਧਨ ਦੌਲਤ ਦੀ ਕੋਈ ਕਮੀ ਨਹੀਂ ਸੀ, ਮਹਾਮਾਈ ਦੀ ਕੋਈ ਕਮੀ ਨਹੀਂ ਸੀ।
ਅੱਛਾ ਜੀ।
ਲੇਕਿਨ ਜਿੱਥੇ ਵੀ ਜਾਗਰਣ ਹੁੰਦਾ ਸੀਗਾ, ਉਹਨੇ ਪੂਰਾ ਜਾਗਰਣ ਮੀਆਂ ਬੀਬੀ ਨੇ ਸੁਣ ਜਾਣਾ।
ਅੱਛਾ ਜੀ।
ਇੱਕ ਜਗਰਾਤੇ ਦੇ ਕਈ ਸਾਲਾਂ ਬਾਅਦ ਮਹਾ ਆਸ਼ਾ ਦੇਵੀ ਨੇ ਕੰਜਕ ਰੂਪ ਦੇ ਵਿੱਚ ਆਣ ਕੇ ਪ੍ਰਵੇਸ਼ ਹੋਈ ਤਾਂ ਉਹਨੇ ਦਰਸ਼ਨ ਦਿੱਤੇ। ਉਹਨੇ ਕਿਹਾ ਵੀ ਉਹ ਫਲਾਨਾ ਭਗਤ ਫਲਾਨੀ ਜਗ੍ਹਾ ਬੈਠਾ, ਉਹਨੂੰ ਇੱਥੇ ਮੇਰੇ ਕੋਲ ਸੱਦੋ।
ਜੀ
ਮਹਾਮਾਈ ਦਾ ਹੁਕਮ ਹੋਇਆ, ਉਸ ਨੇ ਇਸ ਮੰਦਰ ਦਾ ਨਿਰਮਾਣ ਕਰਾਇਆ।
ਜੀ
ਬੰਬੇ ਸ਼ਹਿਰ ਦਾ ਸੀ।
ਸੇਠ ਹੁਕਮ ਚੰਦ ਦਾ ਨਾਂ ਸੀ।
ਹਾਂਜੀ।
ਹਾਂਜੀ, ਹੁਕਮ ਚੰਦ, ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਰਕੇਸ਼ ਟੰਡਨ ਆ ਜੀ।
ਕਿੰਨੀ ਦੇਰ ਤੋਂ ਜੁੜੇ ਹੋਏ ਹੋ ਜੀ ਇੱਥੇ?
ਮੈਂ ਤਾਂ ਜੀ ਆਪਣੇ ਫਾਦਰ ਉਹਨਾਂ ਨਾਲ ਹੀ, ਇਹਨਾਂ ਨਾਲ ਹੀ, ਜੇ ਮੇਰੇ ਚਾਚਾ ਜੀ ਆ, ਇਹ ਸਾਨੂੰ ਛੋਟੇ ਹੁੰਦੇ ਲੈ ਕੇ ਆਉਂਦੇ ਰਹੇ ਆ।
ਅੱਛਾ ਜੀ। ਜੀ,
ਉਦੋਂ ਅਸੀਂ ਨਾ ਮੰਗੂਵਾਰ ਰਾਤ ਕੱਟੀ ਦੀ ਸੀ, ਸਵੇਰ ਨੂੰ ਤਵੀਆਂ 'ਚ ਕੜਾਹ ਇੱਥੇ ਆਉਂਦਾ ਸੀ ਤਾਂ ਇੱਥੇ ਭੋਗ ਲਗਾ ਕੇ ਤੁਰ ਕੇ ਜਾਂਦੇ ਸੀ।
ਤੁਰ ਕੇ ਜਾਂਦੇ ਸੀ, ਹੈਂ। ਉਦੋਂ ਰਸਤਾ ਕੱਚਾ ਹੁੰਦਾ ਸੀ, ਜੰਗਲ
ਹਾਂ ਹਾਂਜੀ
ਨਹੀਂ ਨਹੀਂ, ਚਿੰਤਪੁਰਨੀ ਤੱਕ ਤੁਰ ਕੇ ਜਾਂਦੇ ਸੀ।
ਟਾਈਪ ਹੁੰਦਾ ਸੀ। ਚਿੰਤਪੁਰਨੀ ਤੱਕ ਜੀ।
ਤੱਕ ਤਾਂ ਉਹ ਹੁਣ ਹੁਣ ਤਾਂ ਮਹਾਂਮਾਈ ਦੀ ਇੰਨੀ ਕਿਰਪਾ, ਹੁਣ ਤਾਂ ਸੜਕਾਂ ਸਿੱਧੇ ਇੱਥੇ ਆਉਣ ਲੱਗ ਪਏ ਆ।
ਤੇ ਹੁਣ ਤਾਂ ਸੜਕ ਬਣ ਗਈ ਆ, ਆਰਾਮ ਨਾਲ ਬੰਦੇ। ਜੀ
ਤਾਂ ਅਸੀਂ ਫੇਰ ਵੀ ਕਹਿੰਦੇ ਆ ਕਿ ਜਿੰਨੀ ਕੁ ਹੋਰ ਸਾਡੇ ਕੋਲ ਨਿਰਮਾਣ ਹੋਊਗਾ ਤਾਂ ਅਸੀਂ ਉਹ ਕਰਾਵਾਂਗੇ। ਜੇ ਸਾਡੇ ਕੋਲ ਪੈਸੇ ਮਹਾਂਮਾਈ ਦੇ ਬਚਦੇ ਆ, ਅਸੀਂ ਇੱਥੇ ਲਾਈਦੇ ਆ, ਅਸੀਂ ਰੱਖ ਕੇ ਨਹੀਂ ਕੋਲ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਆਏ ਹਾਂ ਜੀ, ਕੁਛ ਸੜਕ ਬਣਨ ਵਾਲੀ, ਇੰਟਰਲੋਕ ਲੱਗਣ ਵਾਲੀ ਹੈ ਇੱਥੇ
ਨਹੀਂ, ਅਸੀਂ ਆ ਪਿਛਲੇ ਸਾਲ ਅਸੀਂ ਤਿੰਨ ਬਾਥਰੂਮ ਬਣਵਾਏ ਆ।
ਜੀ।
ਅਸੀਂ ਹੋਰ ਚਾਹੁੰਦੇ ਆ ਕਿ ਉੱਪਰ ਜਿਹਦੀ ਰਿਪੇਅਰ ਆ, ਅਗਲੇ ਸਾਲ ਅਸੀਂ ਕਹਿੰਦੇ ਉਹ ਵੀ ਰਿਪੇਅਰ ਵੀ ਅਸੀਂ ਕਰਾ ਕੇ ਦਈਏ।
ਨਕੋਦਰ ਤੋਂ ਹੀ ਨਹੀਂ, ਲਗਾਤਾਰ ਹੁਣ ਮੇਰੇ ਖਿਆਲ ਪੰਜਾਬ ਭਰ ਤੋਂ ਬਾਹਰੋਂ ਵੀ ਲੋਕ ਇੱਥੇ ਆ ਰਹੇ ਹੁਣ।
ਬਾਊ ਜੀ, ਹੁਣ ਤਾਂ ਜਲੰਧਰ ਆਉਂਦਾ, ਕਪੂਰਥਲਾ ਆਉਂਦਾ, ਹੁਸ਼ਿਆਰਪੁਰ ਆਉਂਦਾ, ਹਾਂ, ਲੁਧਿ ਲੁਧਿਆਣਾ ਆਉਂਦਾ।
ਹੁਸ਼ਿਆਰਪੁਰ ਵਾਲੇ ਹਰ ਮ- ਐ- ਐਤਵਾਰ ਲੰਗਰ ਵੀ ਲਾਉਂਦੇ ਆ। ਹਾਂ ਹਾਂ
ਹੁਸ਼ਿਆਰਪੁਰ ਵਾਲੇ ਹਰ ਹਫਤੇ ਲੰਗਰ ਲਾਉਂਦੇ ਆ ਸੰਡੇ ਨੂੰ।
ਜੀ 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 ਜੀ। ਕੀ ਨਾਂ ਜੀ ਤੁਹਾਡਾ?
ਬਲਦੇਵ ਰਾਜ ਪੋਪਲੀ।
ਅੱਜ ਇਕਤਾਲੀਵਾਂ ਜਾਗਰਣ ਆ, ਕਿਸ ਤਰ੍ਹਾਂ ਜੇ ਭਗਤਾਂ ਦਾ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਹਾਂ
ਬਹੁਤ ਦੇਰ ਦੇ ਨਾਲ ਜੁੜੇ ਆ ਮਹਾਂਮਾਈ ਦੀ ਕਿਰਪਾ ਨਾਲ।
ਜੀ।
ਬਾਕੀ ਭਰਾਵਾਂ ਤੁਹਾਡਾ ਸਾਥ ਹੋਵੇ, ਸਭ ਹੋ ਜਾਂਦਾ।
ਤੁਹਾਡਾ ਕੀ ਨਾਂ ਜੀ?
ਰਜੇਸ਼ ਚਾਵਲਾ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਮੌਕੇ 'ਤੇ ਜਿੱਦਾਂ ਸੰਗਤ ਜਿਹੜੀ ਆ ਬਹੁਤ ਹੁੰਮ ਹੁਮਾ ਕੇ ਪਹੁੰਚੀ ਹੋਈ ਆ ਅਤੇ ਮਾਂ ਆਸ਼ਾ ਦੇਵੀ ਸਭ ਦੀਆਂ ਆਸ਼ਾ ਪੂਰੀ ਕਰਦੀ ਆ। ਹਾਂਜੀ।
ਮਾਸ਼ਾ ਦੇ ਵੀ ਕਹਿੰਦੇ ਸਭ ਦੀਆਂ ਆਸ਼ਾਂ ਪੂਰੀਆਂ ਕਰਦੀ ਆ। ਆ ਭਗਤ ਜੀ ਸਾਡੇ ਨਾਲ।
ਇਸ
ਹਾਂਜੀ ਹਾਂਜੀ, ਕੁਝ ਕਹਿਣਾ ਚਾਹੁੰਦੇ ਆ ਪਵਨ ਜੀ?
ਇਸ ਪਾਰਟੀ ਹਰੀ ਬੋਲ ਰਾਮ ਬੋਲ ਨੌਜਵਾਨ ਸਭਾ ਰਜਿਸਟਰਡ ਮੈਂ ਹੀ ਕਰਾਈ ਆ ਔਰ ਮੈਂ ਨਕੋਦਰ ਦਾ ਹੀ ਹਾਂ, ਚਾਹੇ ਮੈਂ ਅੱਜ ਲੁਧਿਆਣੇ 'ਚ ਬੈਠਾ, ਲੇਕਿਨ ਮੈਂ ਇਹਨਾਂ ਦੇ ਨਾਲ ਸੰਯੋਗ ਪੂਰਾ ਮੇਰਾ।
ਜੀ ਜੀ ਜੀ।
ਇਹ ਮੇਰੇ ਪੁੱਛੇ ਬਗੈਰ ਨਹੀਂ ਕਰਦੇ ਵੀ ਮੇਲਾ ਕਦ ਦਾ ਹੈਗਾ। ਨਾਗ ਪੰਚਮੀ ਵਾਲੇ ਦੇ ਸਾਵਨ ਦੀ ਪੰਚਮੀ ਦਾ ਮੇਲਾ ਇੱਥੇ ਇਸ ਭਗਵਤੀ ਦਾ ਆਰਡਰ ਨਾ ਹੁੰਦਾ, ਸਾਡੀ ਕੋਈ ਆਰਡਰ ਨਹੀਂ। ਅਸੀਂ ਤੀਜ ਦਾ ਕਰਾਇਆ ਸੀ ਪਹਿਲਾ ਜਗਰਾਤਾ, ਫਿਰ ਭਗਵਤੀ ਨੇ ਜਦ ਸਾਨੂੰ ਸੁਖਰੇ ਦੇ ਵਿੱਚ ਦਰਸ਼ਨ ਦਿੱਤੇ।
ਚਲੋ ਮਹਾਮਾਈ ਕਰੇ ਜਾਗਰਣ ਇਦਾਂ ਹੀ ਚੱਲਦੇ ਰਹਿਣ, ਬਹੁਤ ਰਸ਼ ਹੋਵੇ।
ਨਹੀਂ ਨਹੀਂ।
ਹਾਂਜੀ, ਇੱਕ ਮਿੰਟ। ਕੀ ਨਾਂ ਭਗਤ ਜੀ ਤੁਹਾਡਾ?
ਮੇਰਾ ਸੁਰਿੰਦਰ ਕੁਮਾਰ ਜੀ।
ਇੱਥੇ ਮੈਨੂੰ ਮਾਤਾ ਗੁਣਗਾਨ ਕਰਨ ਆਏ ਹੋ ਕਿਦਾਂ, ਕਿਸ ਤਰ੍ਹਾਂ?
ਮਹਾ ਮਾਈ ਦਾ ਗੁਣਗਾਨ ਕਰਨ ਆਏ ਆ। ਸਾਡੀ ਪਾਰਟੀ ਜਿਹੜੀ ਆ, ਮਹੰਤ ਸ਼੍ਰੀ ਸਵਰਗੀ ਮਹੰਤ ਸ਼੍ਰੀ ਚਰਨਦਾਸ ਜੀ, ਮਹੰਤ ਸਵਰਗੀ ਮਹੰਤ ਸ਼੍ਰੀ ਮਹਿੰਦਰਪਾਲ ਜੀ ਮੇਰੇ ਪਾਪਾ ਜੀ ਔਰ ਸਵਰਗੀ ਮਹੰਤ ਸ਼੍ਰੀ ਜੋਗਿੰਦਰਪਾਲ ਜੀ ਕੁੱਕੂ, ਉਹਨਾਂ ਦੀ ਪਾਰਟੀ ਹੈ ਜੀ। ਮੈਂ ਮਹੰਤ ਮਹਿੰਦਰਪਾਲ ਦਾ ਲੜਕਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਸ਼ੁਰੂ ਦੀ ਜਿਹੜੀ ਹੈਗੀ ਆ ਪਰੰਪਰਾ ਸਾਡੇ ਅਸੀਂ ਕੀਤੀ ਆ। ਬਾਕੀ ਲਾਲਾ ਹੁਣਾਂ ਦਾ ਆਸ਼ੀਰਵਾਦ ਆ, ਇਹਨਾਂ ਦਾ ਪ੍ਰਧਾਨ ਹੁਣਾਂ ਦਾ ਰਾਜ ਕੁਮਾਰ ਸ਼ਰਮਾ ਦਾ ਆਸ਼ੀਰਵਾਦ ਆ, ਇਹਨਾਂ ਦਾ ਸਦਕਾ ਹਰ ਸਾਲ ਮਹਾਂਮਾਈ ਦੇ ਚਰਨਾਂ 'ਚ ਹਾਜ਼ਰੀ ਲੱਗਦੀ ਰਹੇ। ਜੈ ਮਾਤਾ ਦੀ।
ਕੀ ਨਾਂ ਜੀ ਭਗਤ ਜੀ ਤੁਹਾਡਾ?
ਮੈਂ ਜੀ ਧਾਰਮਿਕ ਸਿੰਗਰ ਪਵਨ ਬੋਵੀ। ਪਹਿਲਾਂ ਤਾਂ ਸਾਰੇ ਭਗਤਾਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਔਰ ਅੱਜ ਮੈਂ ਆਸ਼ਾ ਦੇਵੀ ਮੰਦਿਰ ਵਿੱਚ ਪਹਿਲੀ ਵਾਰ ਆਪਣੀ ਟੀਮ ਦਾ ਇੱਥੇ ਹਾਜ਼ਰੀ ਲਗਾਉਣ ਮਾਂ ਦੇ ਦਰਬਾਰ 'ਤੇ ਆਇਆ ਔਰ ਸਾਡੇ ਆਦਰਨੀਏ ਸ਼੍ਰੀ ਸੁਭਾਸ਼ ਟੰਡਨ ਜੀ ਦੀ ਬਦੌਲਤ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ। ਔਰ ਇੱਥੇ ਆ ਕੇ ਮੈਨੂੰ ਜਿਸ ਰਸਤਿਆਂ 'ਚ ਅਸੀਂ ਆਏ ਹਾਂ, ਜੰਗਲੀ ਰਸਤਾ, ਚੜ੍ਹਾਈਆਂ ਮਾਤਾ ਦੀਆਂ ਕਠਿਨ, ਔਰ ਕੋਈ ਇਹਦੇ ਵਿੱਚ ਉੱਥੇ ਜੰਗਲ ਰਸਤੇ 'ਚ ਲਾਈਟ ਨਹੀਂ, ਸੁੰਨਮਸਾਨ ਰਸਤਾ। ਇੱਥੇ ਆ ਕੇ ਭਗਤ ਜੀ ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਰਸਤੇ 'ਚ ਮੈਂ ਸੋਚਦਾ ਸੀ ਕਿ ਵੀ ਇੱਥੇ ਸੰਗਤ ਆਉਂਦੀ ਹੋਊਗੀ, ਰਸਤਾ ਇੱਦਾਂ ਦਾ, ਲੇਕਿਨ ਇੱਥੇ ਆ ਕੇ ਅਸੀਂ ਦੇਖਿਆ ਤਾਂ ਮਹਾਮਾਈ ਦਾ ਭੰਡਾਰੇ ਭਰੇ ਪਏ, ਇੰਨੀ ਸੰਗਤ, ਪੈਰ ਰੱਖਣ ਨੂੰ ਜਗ੍ਹਾ ਨਹੀਂ, ਔਰ ਦਰਸ਼ਨ ਦੀ ਲਾਈਨ ਮੇਰੇ ਖਿਆਲ 'ਚ ਸਵੇਰ ਤੱਕ ਨਹੀਂ ਟੁੱਟੇਗੀ, ਪੰਜ ਵਜੇ ਤੱਕ ਸਾਰੀ ਰਾਤ ਚੱਲ ਰਹੀ ਹੈ। ਔਰ ਇੰਨੀ ਮਾਨਤਾ ਆਸ਼ਾ ਦੇਵੀ ਮਹਾਮਾਈ ਦੀ ਮੈਂ ਪਹਿਲੀ ਵਾਰ ਦੇਖੀ ਹੈ। ਔਰ ਮੈਂ ਮਹਾਰਾਣੀ ਤੋਂ ਮੈਂ ਆਸ਼ਾ ਕਰੂੰਗਾ ਕਿ ਮਹਾਰਾਣੀ ਮੇਰੇ 'ਤੇ ਬੜੀ ਕਿਰਪਾ ਕੀਤੀ ਕਿ ਮੈਂ ਪਹਿਲੀ ਵਾਰੀ ਮੈਨੂੰ ਮਹਾਰਾਣੀ ਨੇ ਬੁਲਾਇਆ। ਔਰ ਇੰਨੀ ਮੈਂ ਇਹ ਵੀ ਸੁਣਿਆ ਕਿ ਇਕਤਾਲੀਵਾਂ ਜਗਰਾਤਾ ਇਹ ਵਿਸ਼ਾਲ ਹੋ ਰਿਹਾ, ਇਕਤਾਲੀਵਾਂ ਸ਼ਗਨਾਂ ਵਾਲਾ।
ਜੀ ਹਾਂ, ਇਕਤਾਲੀਵਾਂ ਜਗਰਾਤਾ, ਮੇਰੇ ਖਿਆਲ ਨਕੋਦਰ ਵੀ ਤੁਸੀਂ ਆ ਚੁੱਕੇ ਹੋ ਕਈ ਵਾਰ।
ਹਾਂਜੀ ਹਾਂਜੀ, ਆਪ ਬਿਲਕੁਲ ਆਏ ਜੀ।
ਠੀਕ ਹੈ। ਅੱਛਾ, ਇੱਕ ਇੱਕ ਛੋਟਾ ਜਿਹਾ ਦਰਸ਼ਕਾਂ ਤੱਕ ਮਾਤਾ ਦਾ ਕੋਈ ਵੀ ਭੇਟ, ਕੋਈ ਵੀ ਚੰਦ ਸ਼ਬਦ ਸੁਣਾ ਦਿਓ ਸਾਨੂੰ, ਤਾਂ ਕਿ ਦਰਸ਼ਕਾਂ ਤੱਕ ਪਹੁੰਚ ਸਕੇ।
ਅਤੇ ਅੱਜ ਬੜਾ ਸ਼ੁਭ ਦਿਨ ਹੈ, ਅੱਜ ਨਾਗ ਪੰਚਮੀ ਹੈ, ਤੋ ਮਹਾਮਾਈ ਦੀ ਕਿਰਪਾ ਨਾਲ ਚਲੋ ਸ਼ੰਕਰ ਜੀ ਦਾ ਇੱਕ ਸ਼ੰਕਰ ਨੇ ਡਮਰੂ ਵਜਾਇਆ, ਅੱਜ ਧੂਮਾਂ ਪੈ ਗਈਆਂ, ਉਹ ਦੇਖੋ ਸਾਵਨ ਆਇਆ, ਅੱਜ ਧੂਮਾਂ ਪੈ ਗਈਆਂ, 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 ਉਹ ਸ਼ੰਕਰ ਨੇ ਡਮਰੂ ਵਜਾਇਆ, ਅੱਜ ਧੂਮਾਂ ਪੈ ਗਈਆਂ। ਬੋਲੋ ਸ਼ੰਕਰ ਨੇ ਡਮਰੂ ਵਜਾਇਆ, ਅੱਜ ਧੂਮਾਂ ਪੈ ਗਈਆਂ, ਅੱਜ ਵੇਖੋ ਸਾਵਨ ਆਇਆ ਜੀ ਧੂਮਾਂ ਪੈ ਗਈਆਂ, ਓ ਦੇਖੋ ਸਾਵਨ ਆਇਆ ਜੀ ਧੂਮਾਂ ਪੈ ਗਈਆਂ। ਨਾਲੇ ਭੋਲਾ ਨਾਲੇ ਭੰਡਾਰੀ, ਨਾਲੇ ਭੋਲਾ ਉਹ ਜਿਸਨੇ ਸਾਰੀ ਦੁਨੀਆ ਤਾਰੀ, ਜਿਸਨੇ ਤਾਰੀ, ਨਾਲੇ ਭੋਲਾ ਨਾਲੇ ਭੰਡਾਰੀ, ਨਾਲੇ ਭੋਲਾ ਬਈ ਜਿਸਨੇ ਸਾਰੀ ਦੁਨੀਆ ਤਾਰੀ, ਜਿਸਨੇ ਸਾਰੀ ਖੁਸ਼ੀਆਂ ਦਾ ਰੰਗ ਬਰਸਾਇਆ, ਅੱਜ ਧੂਮਾਂ ਪੈ ਗਈਆਂ, ਖੁਸ਼ੀਆਂ ਦਾ ਰੰਗ ਬਰਸਾਇਆ, ਅੱਜ ਧੂਮਾਂ, ਓ ਧੂਮਾਂ ਪੈ ਗਈਆਂ, ਧੂਮਾਂ ਪੈ ਗਈਆਂ, ਧੂਮਾਂ ਪੈ ਗਈਆਂ, ਸ਼ੰਕਰ ਨੇ ਡਮਰੂ ਵਜਾਇਆ, ਅੱਜ ਧੂਮਾਂ ਪੈ ਗਈਆਂ।
ਕੀ ਨਾਮ? ਆਸ਼ਾ ਦੇਵੀ ਦਰਬਾਰ ਤੇ ਪਹੁੰਚੋ, ਜੈ ਮਾਤਾ ਦੀ। ਸਭ ਤੋਂ ਪਹਿਲਾਂ ਕੀ ਨਾਂ ਨਾਂ ਦੱਸਿਓ ਜੀ ਪਹਿਲੇ ਆਪਣਾ।
ਜੈ ਮਾਤਾ ਦੀ। ਸਾਰੇ ਜ- ਮੇਰਾ ਨਾਮ ਜੀ ਜਤਿੰਦਰ ਕੁਮਾਰ ਜੱਜੀ ਹੈ ਜੀ। ਜ- ਲੰਗਰ ਤੇ ਸੇਵਾ ਕਰ ਰਹੇ ਹਾਂ ਜੀ, ਇਕੱਤੀ ਸਾਲ ਤੋਂ ਸੇਵਾ ਕਰ ਰਿਹਾ ਜੀ ਮੈਂ ਇੱਥੇ।
ਲੰਗਰ ਤੇ ਸੇਵਾ ਕਰ ਰਹੇ ਹੋ ਜੀ?
ਜੈਕਾਰਾ ਮਾਂ ਆਸ਼ਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਪਹਿਲਾਂ ਤਾਂ ਢੀਂਗਰਾ ਸਾਹਿਬ, ਤੁਹਾਡਾ ਇੱਥੇ ਆਉਣ ਤੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਮਾਂ ਆਸ਼ਾ ਦੇਵੀ ਭਵਨ ਤੇ ਪਹੁੰਚੇ ਆ, ਅਸੀਂ ਇੱਥੇ ਤੁਹਾਨੂੰ ਜੀ ਆਇਆਂ ਆਖਦੇ ਹਾਂ।
ਸ਼ੁਕਰੀਆ। ਕੀ ਨਾਂ ਸਰ ਤੁਹਾਡਾ
ਮੇਰਾ ਨਾਮ ਜੀ ਸੰਨੀ ਟੰਡਨ ਆ ਜੀ।
ਜੀ? ਪੂਰਾ ਕਾਰੋਬਾਰ ਸੰਭਾਲ ਰਹੇ ਹੋ, ਲੰਗਰ ਦਾ ਸੇਵਾ ਕਰ ਰਹੇ ਹੋ ਨਾਲ ਨਾਲ, ਅੱਜ ਕਿਵੇਂ ਲੱਗ ਰਿਹਾ ਜੀ?
ਬਹੁਤ ਚੰਗਾ ਲੱਗਦਾ ਜੀ। ਤੁਸੀਂ ਇਹ ਦੇਖੋ ਜੀ, ਪੂਰਾ ਨਕੋਦਰ ਸਾਡਾ ਸ਼ਹਿਰ, ਸਾਡੀਆਂ ਸੰਸਥਾਵਾਂ ਜੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹ ਸਾਡਾ ਬੜਾ ਭਰਪੂਰ ਯੋਗਦਾਨ ਦੇ ਰਹੀਆਂ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਏਕਤਾ ਲਹਿਰ ਦਾ, ਜਿਨ੍ਹਾਂ ਨੇ ਸਾਡਾ ਸਾਡੇ ਨਾਲ ਇੰਨਾ ਸਹਿਯੋਗ ਦਿੱਤਾ।
ਅੱਜ ਇਕਤਾਲੀਵਾਂ ਜਾਗਰਣ ਇਕਤਾਲੀਵਾਂ ਜਾਗਰਣ ਹੋ ਰਿਹਾ ਆਸ਼ਾ ਦੇਵੀ ਦਰਬਾਰ ਤੇ। ਮਹਾਮਾਈ ਕਰੇ ਇਦਾਂ ਜਾਗਰਣ ਹੁੰਦੇ ਰਹਿਣ।
ਇੱਦਾਂ ਹੀ ਚੱਲਦੇ ਰਹਿਣ ਜੀ, ਮਹਾਮਾਈ ਸਭ ਦੀਆਂ ਝੋਲੀਆਂ ਭਰਦੀ ਰਹਿਣ।
ਬਹੁਤ ਪਹੁੰਚੇ ਹੋ ਜਾਗਰਣ ਦੇ ਵਿੱਚ, ਕਿਵੇਂ ਲੱਗ ਰਿਹਾ?
ਹਾਂਜੀ ਢੀਂਗਰਾ ਸਾਹਿਬ, ਬਹੁਤ ਵਧੀਆ ਲੱਗ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਮਾਂ ਭਗਵਤੀ ਦਾ ਜਾਗਰਣ ਹੈ ਜੀ ਅੱਜ ਮਾਤਾ ਦੇਵੀ ਦਰਬਾਰ ਤੇ। ਅੱਜ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਬਹੁਤ ਜ਼ਿਆਦਾ ਰਸ਼ ਪਿਆ ਹੈ, ਤੇ ਸਾਰੇ ਸ਼ਹਿਰ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਾਂ। ਜੈ ਮਾਤਾ ਦੀ।
ਬਹੁਤ ਬਹੁਤ ਸ਼ੁਕਰੀਆ ਜੀ।
ਮੇਰਾ ਨਾਮ ਜੀ ਮੁਕੇਸ਼ ਆ, ਹੁਸ਼ਿਆਰਪੁਰ ਤੋਂ। ਮੈਂ ਇੱਥੇ ਚਾਰ ਪੰਜ ਸਾਲ ਤੋਂ ਲਾਈਟ ਦੀ ਸੇਵਾ ਨਿਭਾਉਂਦਾ ਪਿਆ ਆ, ਜੋ ਕਿ ਸੰਨੀ ਭਾਈ ਤੇ ਜਾਜੀ ਭਾਈ ਮੈਨੂੰ ਲੈ ਕੇ ਆਇਆ। ਮੈਂ ਇੱਥੇ ਖੂਬ ਖੂਬ ਜਿੰਨੀ ਵੀ ਹੋ ਸਕਦੀ ਮੇਰੇ ਤੋਂ ਮੈਂ ਸੇਵਾ ਨਿਭਾ ਰਿਹਾ ਜੀ।
ਨਾਗ ਪੰਚਮੀ ਆ ਔਰ ਮਾਤਾ ਆਸ਼ਾ ਦੇਵੀ ਦਰਬਾਰ ਤੇ ਪਹੁੰਚੇ ਆ। ਪੂਰਾ ਮੈਂ ਕਿਹਾ ਨਕੋਦਰ ਹੀ ਅੱਜ ਦੇ ਦਿਨ ਖਾਲੀ ਹੋ ਜਾਂਦਾ, ਇਦਾਂ ਹੀ ਆ ਜੀ। ਪੂਰਾ ਨਕੋਦਰ ਅੱਜ ਦੇ ਦਿਨ ਖਾਲੀ ਹੋ ਜਾਂਦਾ, ਸਾਰੇ ਮਾਂ ਆਸ਼ਾ ਦੇਵੀ ਦਰਬਾਰ ਤੇ ਆਉਂਦੇ ਨੇ। ਇੱਕ ਕਹਾਵਤ ਮੈਂ ਪਹਿਲੇ ਵੀ ਇਹਨਾਂ ਤੋਂ ਸੁਣ ਚੁੱਕਾ, ਜੋ ਇਹਨਾਂ ਨੇ ਸਾਨੂੰ ਦੱਸੀ ਆ ਕਿ ਮਹਾਮਾਈ ਦਾ ਸ਼ੇਰ ਇੱਥੇ ਆਉਂਦਾ। ਇਹ ਪੰਡਤ ਜੀ ਵੀ ਸਾਨੂੰ ਬਾਰ-ਬਾਰ ਕਹਿ ਚੁੱਕੇ ਆ, ਮਹਾਮਾਈ ਦਾ ਸ਼ੇਰ ਆਉਂਦਾ ਪਰ ਕਿਸੇ ਨੂੰ ਨੁਕਸਾਨ ਨਹੀਂ ਕਰਦਾ ਔਰ ਮਹਾਮਾਈ ਦਾ ਚੱਕਰ ਲਾ ਕੇ ਮਾਤਾ ਟੇ ਮੱਥਾ ਟੇਕ ਕੇ ਇੱਥੋਂ ਚਲੇ ਜਾਂਦਾ। ਤਾਂ ਤਸਵੀਰਾਂ ਤੁਹਾਨੂੰ ਸਾਰੀਆਂ ਅਸੀਂ ਜਿਹੜੀਆਂ ਏਕਤਾ ਲਹਿਰ ਤੇ ਦਿਖਾ ਰਹੇ ਸੀ। ਸਿੰਗਰ ਸਾਹਿਬ ਨਾਲ ਗੱਲਬਾਤ ਕਰਾਈ, ਸਿੰਗਰ ਜੀ ਆ, ਇਹ ਕਮੇਟੀ ਦੇ ਮੈਂਬਰ ਆ। ਤੋ ਆਸ਼ਾ ਦੇਵੀ ਭਵਨ ਤੋਂ ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।